ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ। ਅੱਜ ਤੁਹਾਡੇ ਨਾਲ ਗੱਲ ਕਰਦੇ ਆਂਗੇ, ਜਿਸ ਤਰ੍ਹਾਂ ਕਿ ਕਈਆਂ ਦੇ ਫੇਸ ਤੇ ਦਾਗ ਧੱਬੇ ਪੈ ਜਾਂਦੇ ਆ, ਅੱਖਾਂ ਦੇ ਨੀਚੇ ਕਾਲੇ ਘੇਰੇ ਪੈ ਜਾਂਦੇ ਆ। ਇਹਦੇ ਕਈ ਕਾਰਨ ਹੁੰਦੇ ਨੇ, ਕਿਉਂ ਹੁੰਦੇ ਨੇ ਇਹ? ਜਿਵੇਂ ਕਿ ਡਾਈਟ ਦੇ ਪ੍ਰੋਪਰ ਨਹੀਂ ਲੈਣੀ, ਪਾਣੀ ਘੱਟ ਪੀਣਾ, ਤਾਂ ਜਾਂ ਨੀਂਦ ਘੱਟ ਆਉਣੀ, ਟੈਨਸ਼ਨ ਰਹਿਣੀ। ਤਾਂ ਇਹਦੇ ਵਿੱਚ ਇਹ ਹੁੰਦਾ ਜੇ ਕਈ ਵਾਰ ਕੰਪਿਊਟਰ ਦਾ ਕੰਮ ਹੁੰਦਾ ਜਾਂ ਬੈਠਣ ਦਾ ਕੰਮ ਹੁੰਦਾ, ਇੱਕ ਵਾਰ ਬੈਠ ਗਏ ਬਸ ਬੈਠੇ ਰਹਿਣਾ, ਸਾਰੇ ਅੱਖਾਂ ਦੀ ਨਿਗਾਹ ਲੱਗਣੀ, ਰੈਸਟ ਨਹੀਂ ਹੋਣੀ ਹੈਗੀ, ਅੱਖਾਂ ਦੀ ਕੋਈ ਐਕਸਰਸਾਈਜ਼ ਨਹੀਂ ਹੋਣੀ ਹੈਗੀ। ਤਾਂ ਇਹਦੇ ਹੋਰ ਵੀ ਕਾਰਨ ਹੁੰਦੇ ਨੇਗੇ। ਤਾਂ ਇਹ ਤੁਹਾਨੂੰ ਮੇਨ ਮੇਨ ਦੱਸਤਾ ਵੀ ਇਹ ਕਾਫੀ ਕਾਰਨ ਹੁੰਦੇ ਨੇ ਇਹਨਾਂ ਦੇ। ਤਾਂ ਇਸ ਤੋਂ ਆਪਾਂ ਬਚਾਅ ਰੱਖਣਾ ਗਾ। ਇਹਦੇ ਵਾਸਤੇ ਕੀ ਹੁੰਦਾ ਗਾ, ਆਪਾਂ ਪ੍ਰੋਪਰ ਡਾਈਟ ਲੈਣੀ ਆ, ਪਾਣੀ ਪ੍ਰੋਪਰ ਪੀਣਾ ਗਾ, ਤਾਂ ਕੰਮ ਦੇ ਵਿੱਚ ਵੀ ਉੱਠ ਕੇ ਆਪਾਂ ਥੋੜ੍ਹਾ ਬਹੁਤਾ ਤੋਰਾ ਫੇਰਾ ਕਰਨਾ ਗਾ। ਹੋਰ ਵੀ ਆਪਾਂ ਐਕਸਰਸਾਈਜ਼ ਕਰ ਸਕਦੇ ਆਂਗੇ, ਜਿਵੇਂ ਬੈਠੇ ਬੈਠੇ ਦਸ ਮਿੰਟ ਵਾਲੀ, ਪੰਜ ਮਿੰਟ ਵਾਲੀ, ਅੱਖਾਂ ਨੂੰ ਰੈਸਟ ਦਿਵਾਉਣੀ, ਥੋੜ੍ਹਾ ਬਹੁਤਾ ਤੋਰਾ ਫੇਰਾ ਕਰ ਲੈਣਾ। ਤਾਂ ਇਹਦੇ ਲਈ ਇੱਕ ਦੋ ਗੱਲਾਂ ਹੋਰ ਨੇਗੀਆਂ, ਜਿਵੇਂ ਕਿ ਕਰੀਮ ਵਗੈਰਾ ਬਣਾਉਣੀ ਆ, ਉਹਦੇ ਫੇਸ ਵੱਲ ਆਪਣਾ ਆਪ ਧਿਆਨ ਰੱਖਣਾ ਗਾ। ਜਿਵੇਂ ਰਾਤ ਨੂੰ ਆਪਾਂ ਕਰੀਮ ਲਾਉਣਾ ਗਾ, ਕਰੀਮ ਲਾਉਣੀ ਹੈਗੀ, ਉਹ ਕਿਸ ਤਰ੍ਹਾਂ ਬਣਾਉਣੀ ਆ, ਉਹਦੇ ਵਿੱਚ ਕੀ ਆ, ਐਲੋਵੇਰਾ ਜੈਲ ਪਾ ਲਓ, ਵਿਟਾਮਿਨ ਈ ਦੇ ਕੈਪਸੂਲ ਪਾ ਲਓ, ਤੇਲ ਹੁੰਦਾ ਗਾ ਜਾਂ ਬਦਾਮਾਂ ਦਾ ਜਾਂ ਨਾਰੀਅਲ ਦਾ ਜਾਂ ਜੈਤੂਨ ਦਾ ਤੇਲ, ਥੋੜ੍ਹਾ ਜਿਹਾ ਉਹ ਤੇਲ ਮਿਲਾਓ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਇੱਕ ਤਰ੍ਹਾਂ ਦੀ ਉਹ ਕਰੀਮ ਬਣ ਜਾਂਦੀ ਆ। ਜੇ ਹੋ ਸਕਦਾ ਤਾਂ ਵਿੱਚ ਕੇਸਰ ਵੀ ਪਾ ਸਕਦੇ ਹੋ। ਇਹ ਮਤਲਬ ਕਿ ਕਰੀਮ ਬਣਾ ਕੇ ਰਾਤ ਨੂੰ ਆਪਦਾ ਫੇਸ ਧੋ ਕੇ ਲਾਉਣੀ ਹੈਗੀ। ਫੇਸ ਨੂੰ ਇੱਕ ਦੋ ਵਾਰ ਠੰਡੇ ਪਾਣੀ ਨਾਲ ਛਿੱਟੇ ਮਾਰ ਕੇ ਅੱਖਾਂ ਦੇ ਧੋਣ ਲਈ ਧੋਣਾ ਵੀ ਜ਼ਰੂਰੀ ਹੈਗਾ। ਤਾਂ ਹੋਰ ਵੀ ਘਰੇਲੂ ਨੁਕਤੇ ਹੁੰਦੇ ਨੇ, ਜਿਵੇਂ ਆਪਾਂ ਦਹੀਂ ਨਾਲ ਦੁੱਧ ਹੈਗਾ, ਕੱਚੇ ਦੁੱਧ ਨਾਲ ਫੇਸ ਧੋਣਾ, ਤਾਂ ਜਾਂ ਆਲੂ ਦਾ ਮਤਲਬ ਕਿ ਜੂਸ ਕੱਢ ਕੇ, ਕੱਚੇ ਆਲੂ ਦਾ ਜੂਸ ਕੱਢ ਕੇ, ਟਮਾਟਰ ਦਾ ਜੂਸ ਉਹ ਮਿਲਾ ਕੇ ਹਫ਼ਤੇ 'ਚ ਇੱਕ ਵਾਰ ਉਹ ਲਾ ਲੈਣਾ। ਤਾਂ ਇਹਨਾਂ ਦੀ ਕੇਅਰ ਜ਼ਰੂਰੀ ਹੈਗਾ। ਐਕਸਰਸਾਈਜ਼ ਤਾਂ ਵੈਸੇ ਵੀ ਜ਼ਰੂਰੀ ਆ ਬਾਡੀ ਲਈ, ਤਾਂ ਅੱਖਾਂ ਦੀ ਐਕਸਰਸਾਈਜ਼ ਤਾਂ ਇਸ ਤੋਂ ਵੀ ਜ਼ਰੂਰੀ ਹੈਗੀ। ਅੱਖਾਂ ਦੀ ਐਕਸਰਸਾਈਜ਼ ਜ਼ਰੂਰੀ ਆ, ਨੀਂਦ ਵੀ ਜ਼ਰੂਰੀ ਆ, ਨੀਂਦ ਵੀ ਆਪਦੀ ਪ੍ਰੋਪਰ ਲੈਣੀ ਚਾਹੀਦੀ ਆ। ਤਾਂ ਇਹਨਾਂ ਵ ਗੱਲਾਂ ਵੱਲ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਆ, ਜੇ ਆਪਣਾ ਫੇਸ ਤਾਂ ਆਪਣਾ ਬਾਡੀ ਨੂੰ ਠੀਕ ਸਹੀ ਤਰੀਕੇ ਨਾਲ ਰੱਖਣਾ ਗਾ। ਤਾਂ ਜੇ ਕਰੀਮ ਦੀ ਜ਼ਰੂਰਤ ਹੋਵੇ ਤਾਂ ਸਾਡੇ ਕੋਲ ਬਣੀ ਹੋਈ ਵੀ ਮਿਲਦੀ ਹੈਗੀ, ਜਾਂ ਬਣਾ ਕੇ ਰੱਖਦੇ ਹਾਂ ਅਸੀਂ ਕਰੀਮ। ਜੇ ਕਿਸੇ ਵੇਲੇ ਵੀ ਕਿਸੇ ਨੂੰ ਜ਼ਰੂਰਤ ਹੈਗੀ ਆ ਤਾਂ ਅਸੀਂ ਦੇ ਵੀ ਸਕਦੇ ਹੈਗੇ ਤੁਹਾਨੂੰ, ਤੁਸੀਂ ਮੰਗਵਾ ਵੀ ਸਕਦੇ ਹੋਗੇ। ਬਹੁਤ ਵਧੀਆ ਇਹਨਾਂ ਦਾ ਰਿਜ਼ਲਟ ਆ, ਦੇਸੀ ਚੀਜ਼ਾਂ ਹੁੰਦੀਆਂ ਨੇਗੀਆਂ, ਤਾਂ ਇਹਨਾਂ ਵੱਲ ਗੌਰ ਰੱਖਣੀ ਜ਼ਰੂਰੀ ਹੈ।